ਮੁਲਾਜ਼ਮ ਅਤੇ ਪੈਨਸ਼ਨਰਸ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਇਸ ਵੀਡੀਓ ਦੇ ਵਿੱਚ ਕੰਪਿਊਟੇਸ਼ਨ ਪੈਨਸ਼ਨ ਜੋ ਪੰਜਾਬ ਸਰਕਾਰ ਦੇ ਕਰਮਚਾਰੀਆਂ ਨੂੰ ਰਿਟਾਇਰਮੈਂਟ ਦੇ ਸਮੇਂ ਸਰਕਾਰ ਦੇ ਵੱਲੋਂ ਦਿੱਤੀ ਜਾਂਦੀ ਹੈ, ਅੱਜ ਦੀ ਇਸ ਵੀਡੀਓ ਦੇ ਵਿੱਚ ਪੂਰੀ ਜਾਣਕਾਰੀ ਦਵਾਂਗੇ ਕਿ ਕੰਪਿਊਟੇਸ਼ਨ ਸੰਬੰਧੀ ਜੋ ਤੁਹਾਡੇ ਸਵਾਲ ਹਨ, ਉਹਨਾਂ ਦੇ ਜਵਾਬ ਦਵਾਂਗੇ। ਤੇ ਜ਼ਿਆਦਾ ਦੇਰੀ ਨਾ ਕਰਦੇ ਹੋਏ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਤੇ ਆਪਾਂ ਸਭ ਤੋਂ ਪਹਿਲਾਂ ਨੰਬਰ ਤੇ ਜਿਹੜਾ ਇੱਕ ਨੰਬਰ ਤੇ ਆਪਾਂ ਦੇਖਾਂਗੇ ਕਿ ਕੰਪਿਊਟੇਸ਼ਨ ਦੇ ਲਈ ਮੈਕਸਿਮਮ ਲਿਮਟ ਕੀ ਹੈ। ਤਾਂ ਹਰ ਪੰਜਾਬ ਸਰਕਾਰ ਦੇ ਜਿਹੜੇ ਕਰਮਚਾਰੀ ਜੋ ਰਿਟਾਇਰਮੈਂਟ ਲੈਂਦਾ ਹੈ, ਕੰਪਿਊਟੇਸ਼ਨ ਦੇ ਲਈ ਯੋਗ ਹੁੰਦਾ ਹੈ। ਇਸ ਦੇ ਵਿੱਚ ਇਹ ਕਰਮਚਾਰੀ ਦੀ ਆਪਸ਼ਨ ਹੁੰਦੀ ਹੈ ਕਿ ਕਿਸ ਨੂੰ ਲੈ ਸਕਦਾ ਹੈ ਜਾਂ ਛੱਡ ਸਕਦਾ ਹੈ। ਜੇਕਰ ਕਰਮਚਾਰੀ ਕੰਪਿਊਟੇਸ਼ਨ ਜਿਹੜੀ ਲੈਂਦਾ ਹੈ, ਤਾਂ ਮੈਕਸਿਮਮ ਲਿਮਟ ਲਿਮਟ ਦਾ ਬੇਸਿਕ ਪੈਨਸ਼ਨ ਦਾ ਜਿਹੜਾ ਕਿ ਚਾਲੀ ਪਰਸੈਂਟ ਹਿੱਸਾ ਅਮਾਊਂਟ ਕਰਵਾਇਆ ਜਾ ਸਕਦਾ ਹੈ। ਜੋ ਵੀ ਬੇਸਿਕ ਪੈਨਸ਼ਨ ਇਹ ਜਿਹੜੀ ਕਿ ਏਜੀ ਪੰਜਾਬ ਦੇ ਵੱਲੋਂ ਪ੍ਰਮਾਣਿਤ ਕੀਤੀ ਜਾਂਦੀ ਹੈ, ਉਸ ਦਾ ਜਿਹੜਾ ਮੈਕਸਿਮਮ ਹਿੱਸਾ ਹੀ ਜਿਹੜਾ ਕੰਪਿਊਟੇਸ਼ਨ ਦੇ ਰੂਪ ਦੇ ਵਿੱਚ ਕਰਮਚਾਰੀ ਪ੍ਰਾਪਤ ਕਰ ਸਕਦਾ ਹੈ। ਜੇਕਰ ਕਰਮਚਾਰੀ ਰਿਟਾਇਰ ਹੋ ਚੁੱਕਿਆ ਹੈ ਤੇ ਉਹ ਇੱਕ ਸਾਲ ਦੇ ਅੰਦਰ ਅੰਦਰ ਆਪਣੀ ਕੰਪਿਊਟੇਸ਼ਨ ਕਰਵਾਉਣਾ ਚਾਹੁੰਦਾ ਹੈ, ਤਾਂ ਉਸ ਦੇ ਲਈ ਕੋਈ ਵੀ ਮੈਡੀਕਲ ਟੈਸਟ ਦੀ ਜ਼ਰੂਰਤ ਨਹੀਂ ਪੈਂਦੀ, ਜੋ ਕਿ ਕਿਸ ਕੰਡੀਸ਼ਨ ਦੇ ਵਿੱਚ ਪੈਂਦੀ ਹੈ। ਜੇਕਰ ਪੈਨਸ਼ਨਰ ਰਿਟਾਇਰਮੈਂਟ ਤੋਂ ਬਾਅਦ ਇੱਕ ਸਾਲ ਪੂਰਾ ਹੋ ਚੁੱਕਿਆ ਹੈ ਔਰ ਇੱਕ ਸਾਲ ਤੋਂ ਬਾਅਦ ਉਹਨਾਂ ਨੂੰ ਲੱਗਦਾ ਹੈ ਕਿ ਉਹਨਾਂ ਨੂੰ ਜਿਹੜੀ ਕੰਪਿਊਟੇਸ਼ਨ ਦੀ ਜ਼ਰੂਰਤ ਹੈ, ਤਾਂ ਉਹ ਗਿਆਰਾਂ ਬਾਰਾਂ ਬੀ ਦੇ ਦੇ ਰੂਲ ਦੇ ਅੰਡਰ ਜੋ ਵੀ ਕੰਪਿਊਟੇਸ਼ਨ ਹੈ, ਉਹ ਕਰਵਾ ਸਕਦੇ ਹਨ। ਪਰੰਤੂ ਉਸ ਦੇ ਲਈ ਜੋ ਸਿਵਲ ਸਰਜਨ ਹੈ, ਉਸ ਤੋਂ ਜੋ ਮੈਡੀਕਲ ਸਰਟੀਫਿਕੇਟ ਹੈ, ਉਹ ਬਣਵਾਉਣਾ ਜ਼ਰੂਰੀ ਹੈ। ਜੋ ਤੀਸਰਾ ਪੁਆਇੰਟ ਹੈ ਦੋਸਤੋ, ਤੁਹਾਡਾ ਜਿਹੜਾ ਪੈਨਸ਼ਨਰ ਦਾ ਹਰ ਮਹੀਨੇ ਕਟੌਤੀ ਹੁੰਦੀ ਹੈ। ਜੇਕਰ ਤੁਸੀਂ ਪੈਨਸ਼ਨ ਅਵੇਲ ਕਰਦੇ ਹੋ, ਉਸ ਦੀ ਕਟੌਤੀ ਪੰਦਰਾਂ ਸਾਲ ਤੱਕ ਹੁੰਦੀ ਹੈ, ਤਾਂ ਪੰਦਰਾਂ ਸਾਲ ਤੋਂ ਬਾਅਦ ਜੋ ਤੁਹਾਡਾ ਕੰਪਿਊਟੇਸ਼ਨ ਦਾ ਪਾਰਟ ਹੈ, ਉਸ ਦੀ ਜਿਹੜੀ ਕਟੌਤੀ ਬੰਦ ਹੋ ਜਾਂਦੀ ਹੈ ਅਤੇ ਪੂਰੀ ਪੈਨਸ਼ਨ ਪ੍ਰਾਪਤ ਹੋਣ ਲੱਗ ਜਾਂਦੀ ਹੈ। ਡੀਏ ਜੋ ਕੰਪਿਊਟੇਸ਼ਨ ਜਿਹੜੀ ਪੈਨਸ਼ਨ ਹੈ, ਉਸ 'ਤੇ ਮਹਿੰਗਾਈ ਭੱਤਾ ਲਾਗੂ ਨਹੀਂ ਹੁੰਦਾ। ਟੈਕਸ ਐਪਲੀਕੇਸ਼ਨ ਕੀ ਹਨ? ਕੰਪਿਊਟੇਸ਼ਨ ਪੈਨਸ਼ਨ ਦੀ ਜਿਹੜੀ ਰਕਮ ਪੂਰੀ ਤਰ੍ਹਾਂ ਟੈਕਸ ਮੁਕਤ ਹੁੰਦੀ ਹੈ, ਜੋ ਕਿ ਇਨਕਮ ਟੈਕਸ ਐਕਟ ਧਾਰਾ ਦਸ ਅੰਡਰ ਰੂਲ ਦਸ ਏ ਦੇ ਇੱਕ ਭਾਗ ਦੇ ਵਿੱਚ ਦਰਜ ਹੋਇਆ ਹੈ। Calculation formula death of pension. ਜੇਕਰ ਕੈਲਕੂਲੇਸ਼ਨ ਫਾਰਮੂਲੇ ਦੀ ਗੱਲ ਕਰੀਏ ਤਾਂ ਅਸੀਂ ਤੁਹਾਨੂੰ ਦੱਸ ਦਈਏ ਕਿ ਬੇਸਿਕ ਪੈਨਸ਼ਨ ਦਾ ਜਿਹੜਾ ਚਾਲੀ ਪਰਸੈਂਟ ਮੈਕਸਿਮਮ ਤੁਸੀਂ ਕਰਵਾ ਸਕਦੇ ਹੋ, ਮਲਟੀਪਲਾਈ ਬਾਈ ਬਾਰਾਂ ਤੇ ਉਸਦੇ ਮਲਟੀਪਲਾਈ ਮਲਟੀਪਲਾਈ ਜਿਹੜੀ ਹੈ ਕੰਪਿਊਟੇਸ਼ਨ ਫੈਕਟ, ਜੋ ਕਿ ਜਿਹੜੀ ਕਿ ਅਪੈਂਡਿਕਸ ਚਾਰ ਦੇ ਵਿੱਚ ਕੰਪਿਊਟੇਸ਼ਨ ਟੇਬਲ ਦੇ ਰੱਖਿਆ ਹੈ, ਜਿਸ ਦੇ ਅਕੋਰਡਿੰਗ ਜੋ ਕੰਪਿਊਟੇਸ਼ਨ ਫੈਕਟਰ ਹੈ, ਉਹ ਤੁਹਾਡੀ ਏਜ ਦੇ ਅਕੋਰਡਿੰਗ ਜਿੰਨੀ ਇਸ ਦੇ ਪੈਨਸ਼ਨ ਰਿਟਾਇਰ ਹੋ ਰਹੇ ਹਨ, ਉਸ ਤੋਂ ਅਗਲੇ ਸਾਲ ਦਾ ਜੋ ਕੰਪਿਊਟੇਸ਼ਨ ਫੈਕਟ ਹੈ ਫੈਕਟਰ ਹੈ, ਉਹ ਦਰਜ ਕੀਤਾ ਜਾਂਦਾ ਹੈ। ਜੇਕਰ ਪੈਨਸ਼ਨਰ ਦੀ ਡੈ ਜੋ ਡੈਥ ਹੈ, ਉਹ ਪੰਦਰਾਂ ਸਾਲ ਤੋਂ ਪਹਿਲਾਂ ਹੋ ਜਾਂਦੀ ਹੈ, ਜਦੋਂ ਉਹਨਾਂ ਦੀ ਕੰਪਿਊਟੇਸ਼ਨ ਦੀ ਰਕਮ ਦੀ ਕਟੌਤੀ ਚੱਲ ਰਹੀ ਹੁੰਦੀ ਹੈ, ਤਾਂ ਉਸ ਕੰਡੀਸ਼ਨ ਦੇ ਵਿੱਚ ਜੋ ਕੰਪਿਊਟੇਸ਼ਨ ਹੈ, ਉਹ ਡੈਥ ਤੋਂ ਅਗਲੇ ਦਿਨ ਜੋ ਫੈਮਿਲੀ ਪੈਨਸ਼ਨ ਨੂੰ ਫੈਮਿਲੀ ਪੈਨਸ਼ਨ ਲੱਗ ਜਾਵੇਗੀ। ਉਸ ਦਿਨ ਤੋਂ ਹੀ ਕੰਪਿਊਟੇਸ਼ਨ ਦੀ ਕਟੌਤੀ ਜਿਹੜੀ ਕਟੌਤੀ ਆ, ਬੰਦ ਹੋ ਜਾਂਦੀ ਹੈ। ਇਸ ਦੀ ਜਿਹੜੀ ਕਿਸੇ ਵੀ ਤਰ੍ਹਾਂ ਦੀ ਵੀ ਕੋਈ ਵੀ ਰਿਕਵਰੀ ਫੈਮਿਲੀ ਪੈਨਸ਼ਨ ਤੋਂ ਨਹੀਂ ਕੀਤੀ ਜਾਂਦੀ। ਜੋ ਕੰਪਿਊਟੇਸ਼ਨ ਹੈ, ਉਸ ਦੀ ਜੋ ਡਿਸਬਰਸਮੈਂਟ ਹੈ, ਉਹ ਸੀ ਪੀ ਪੀ ਸੀ ਵੱਲੋਂ ਕੀਤੀ ਜਾਂਦੀ ਹੈ, ਜੋ ਏ ਜੀ ਪੰਜਾਬ ਦੇ ਵੱਲੋਂ ਤੁਹਾਡੀ ਪੈਨਸ਼ਨ ਗ੍ਰੈਚੁਇਟੀ ਕੰਪਿਊਟੇਸ਼ਨ ਅਪਰੂਵ ਕਰ ਦਿੱਤੀ ਜਾਂਦੀ ਹੈ।
ਤਾਂ ਉਸ ਤੋਂ ਬਾਅਦ ਕੇਸ ਸੀ ਪੀ ਪੀ ਸੀ ਨੂੰ ਜਾਂਦਾ ਹੈ, ਤਾਂ ਜੋ ਗ੍ਰੈਚੁਇਟੀ ਤੇ ਕੰਪਿਊਟੇਸ਼ਨ ਹੈ ਉਹ ਤੁਹਾਡੀ ਸੀ ਪੀ ਪੀ ਸੀ ਵੱਲੋਂ ਹੀ ਜਾਰੀ ਕੀਤੀ ਜਾਂਦੀ ਹੈ। ਕੰਪਿਊਟੇਸ਼ਨ, ਜੇਕਰ ਤੁਹਾਡੀ ਕੰਪਿਊਟੇਸ਼ਨ ਦਾ ਕੇਸ ਜਾ ਚੁੱਕਿਆ ਹੈ ਤੇ ਉਸ ਨੂੰ ਏਜੀ ਪੰਜਾਬ ਦੇ ਵੱਲੋਂ ਮਨਜ਼ੂਰ ਕਰ ਦਿੱਤਾ ਗਿਆ ਹੈ, ਪ੍ਰਵਾਨ ਕਰ ਲਿਆ ਗਿਆ ਹੈ, ਮਨਜ਼ੂਰੀ ਦੇ ਦਿੱਤੀ ਗਈ ਹੈ, ਤਾਂ ਜੋ ਕੰਪਿਊਟੇਸ਼ਨ ਹੈ ਉਸ ਨੂੰ ਕਿਸੇ ਵੀ ਹਾਲਤ ਦੇ ਵਿੱਚ ਬੰਦ ਨਹੀਂ ਕੀਤਾ ਜਾ ਸਕਦਾ। ਇੰਟਰਸਟ ਰੇਟ ਸਭ ਤੋਂ ਇੰਪੋਰਟੈਂਟ ਜੋ ਪੁਆਇੰਟ ਹੈ, ਉਹ ਅਸੀਂ ਅੱਜ ਤੁਹਾਨੂੰ ਦੱਸਦੇ ਹਾਂ। ਸਭ ਤੋਂ ਪਹਿਲਾਂ ਮੰਨ ਲਓ ਕਿ ਬੇਸਿਕ ਪੈਨਸ਼ਨ ਜੋ ਏਜੀ ਪੰਜਾਬ ਦੇ ਵੱਲੋਂ ਸੈਂਕਸ਼ਨ ਹੋਈ ਹੈ ਉਹ ਇਕਵੰਜਾ ਹਜ਼ਾਰ ਤਿੰਨ ਸੌ, ਤਾਂ ਜੋ ਕੰਪਿਊਟੇਸ਼ਨ ਪ੍ਰਪੋਰਸ਼ਨ ਆਫ ਪੈਨਸ਼ਨ ਬਣਦਾ ਹੈ, ਜੇ ਅਸੀਂ ਇਕਵੰਜਾ ਹਜ਼ਾਰ ਤਿੰਨ ਸੌ ਦਾ ਚਾਲੀ ਪਰਸੈਂਟ ਲਾਈਏ ਤਾਂ ਵੀਹ ਹਜ਼ਾਰ ਪੰਜ ਸੌ ਵੀਹ ਰੁਪਏ ਬਣਦਾ ਹੈ। ਤਾਂ ਜੋ ਤਾਂ ਜੋ ਕਿ ਕੰਪਿਊਟੇਸ਼ਨ ਜਿਹੜੀ ਵੈਲਿਊ ਹੈ, ਪੇਡ ਹੈ, ਜੋ ਕੰਪਿਊਟੇਸ਼ਨ ਦੀ ਰਕਮ ਕਰਮਚਾਰੀ ਨੂੰ, ਪੈਨਸ਼ਨਰਸ ਨੂੰ ਮਿਲੇਗੀ, ਤਾਂ ਉਹ ਵੀਹ ਲੱਖ ਇਕਾਹਠ ਹਜ਼ਾਰ ਦੋ ਸੌ ਛਿਹੱਤਰ ਰੁਪਏ ਬਣੇਗੀ। ਕਰਮਚਾਰੀ ਜਾਂ ਪੈਨਸ਼ਨਰ ਦੇ ਖਾਤੇ ਦੇ ਵਿੱਚ ਸੀ ਪੀ ਪੀ ਸੀ ਦੇ ਵੱਲੋਂ ਕ੍ਰੈਡਿਟ ਕੀਤੀ ਜਾਵੇਗੀ। ਪਰੰਤੂ ਜੇ ਪੰਦਰਾਂ ਸਾਲ ਦੀ ਕਟੌਤੀ ਦੀ ਗੱਲ ਕਰੀਏ ਤਾਂ ਵੀਹ ਹਜ਼ਾਰ ਪੰਜ ਸੌ ਵੀਹ ਰੁਪਏ ਪ੍ਰਤੀ ਮਹੀਨਾ ਕਿਸ਼ਤ ਦੇ ਹਿਸਾਬ ਦੇ ਨਾਲ ਬਾਰਾਂ ਮਹੀਨੇ, ਉਸ ਤੋਂ ਬਾਅਦ ਪੰਦਰਾਂ ਸਾਲ ਦੀ ਕਟੌਤੀ ਜੋ ਰਕਮ ਬਣਦੀ ਹੈ ਛੱਤੀ ਲੱਖ ਤਰਾਨਵੇਂ ਹਜ਼ਾਰ ਛੇ ਸੌ ਰੁਪਏ। ਜੇਕਰ ਦੋਨੇ ਰਕਮਾਂ ਦਾ ਜੋ ਰਕਮ ਮਿਲੀ ਹੈ, ਜੋ ਰਕਮ ਭਰੀ, ਉਹਨਾਂ ਨੂੰ ਰਕਮਾਂ ਦਾ ਜਿਹੜਾ ਡਿਫਰੈਂਸ ਕੱਢਦੇ ਹਾਂ ਤਾਂ ਉਹ ਸੋਲਾਂ ਲੱਖ ਬੱਤੀ ਹਜ਼ਾਰ ਤਿੰਨ ਸੌ ਚੌਵੀ ਰੁਪਏ ਬਣਦਾ ਹੈ। ਇਸ ਕੇਸ ਦੇ ਵਿੱਚ ਤੁਸੀਂ ਅਸੀਂ ਜਿਹੜੀ ਇੱਕ ਸਿੰਪਲ ਜਿਹੜੀ ਕੈਲਕੂਲੇਸ਼ਨ ਕੀਤੀ ਹੈ ਤੇ ਉਸ ਦੇ ਵਿੱਚ ਅਸੀਂ ਦੇਖਿਆ ਹੈ ਕਿ ਤਕਰੀਬਨ ਤਕਰੀਬਨ ਜੇ ਇੱਕ ਲੱਖ ਰੁਪਈਆ ਕੰਪਿਊਟੇਸ਼ਨ ਬਣਦੀ ਹੈ ਤਾਂ ਕਰਮਚਾਰੀ ਨੂੰ ਇੱਕ ਲੱਖ ਅੱਸੀ ਹਜ਼ਾਰ ਰੁਪਏ ਭਰਨਾ ਪੈਂਦਾ ਹੈ। ਜਿਸੇ ਤਰ੍ਹਾਂ ਕਿ ਤੁਸੀਂ ਕਹਿ ਸਕਦੇ ਹੋ ਕਿ ਜੋ ਅੱਸੀ ਪਰਸੈਂਟ ਜ਼ਿਆਦਾ ਜੋ ਪੈਸਾ ਹੈ ਉਹ ਪੈਨਸ਼ਨਰਸ ਨੂੰ ਪੰਦਰਾਂ ਸਾਲ ਦੇ ਵਿੱਚ ਗੌਰਮੈਂਟ ਨੂੰ ਅਦਾ ਕਰਨਾ ਹੁੰਦਾ ਹੈ। ਸੋ ਦੋਸਤੋ, ਉਮੀਦ ਕਰਦੇ ਹਾਂ ਅੱਜ ਦੀ ਵੀਡੀਓ ਤੁਹਾਨੂੰ ਪਸੰਦ ਆਏਗੀ। ਪਸੰਦ ਆਏ ਤਾਂ ਵੀਡੀਓ ਨੂੰ ਸਭ ਦੇ ਨਾਲ ਜ਼ਰੂਰ ਸ਼ੇਅਰ ਕਰਨਾ। ਮਿਲਦੇ ਹਾਂ ਕਿਸੇ ਹੋਰ ਅਪਡੇਟ ਦੇ ਨਾਲ। ਧੰਨਵਾਦ ਜੀ।